ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਔੜ ਤੋਂ ਨਜ਼ਦੀਕ ਪਿੰਡ ਮਹਿਰਮਪੁਰ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਪਾ ਰਹੇ ਹੋ ਕਿ ਇੱਕ ਤੂੜੀ ਨਾਲ ਭਰੀ ਜਿਹੜੀ ਟਰਾਲੀ ਹੈ ਉਹ ਪਲਟ ਜਾਂਦੀ ਹੈ। ਕਾਰਨ ਦੱਸਿਆ ਗਿਆ ਹੈ ਕਿ ਜਿਹੜੀ ਹੱਬ ਉਹ ਟੁੱਟ ਜਾਂਦੀ ਹੈ, ਹੱਬ ਟੁੱਟਣ ਦੇ ਨਾਲ ਜਿਹੜੀ ਟਰਾਲੀ ਪਲਟ ਜਾਂਦੀ ਹੈ, ਹਾਦਸਾ ਹੋ ਜਾਂਦਾ ਤੇ ਫਿਰ ਉਸ ਤੋਂ ਬਾਅਦ ਦੂਜਾ tractor traali ਜਿਹੜੀ ਬੁਲਾਈ ਜਾਂਦੀ ਹੈ ਤਾਂ ਜੋ ਤੂੜੀ ਨੂੰ ਅਨਲੋਡ ਕਰਕੇ ਦੂਜੀ ਟਰਾਲੀ ਵਿੱਚ ਭਰਿਆ ਜਾਵੇ। ਔਰ ਮੌਕੇ ਤੇ ਤੁਸੀਂ ਦੇਖ ਪਾ ਰਹੇ ਹੋ ਕਿ ਸੜਕ ਜਿਹੜੀ ਹੈ ਉਹ ਇੱਕ ਪਾਸਿਓਂ ਕਵਰ ਕਰ ਲਈ ਗਈ ਹੈ ਔਰ ਨਾ ਅੱਗੇੋਂ ਆ ਰਹੀ ਕਿਸੇ ਗੱਡੀ ਨੂੰ ਕੁਝ ਦਿਖਾਈ ਦੇ ਰਿਹਾ ਹੈ ਤੇ ਨਾ ਪਿੱਛੇੋਂ ਆ ਰਹੀ ਕਿਸੇ ਗੱਡੀ ਨੂੰ ਮੋਹਰਲੀ ਜੱਜਮੈਂਟ ਹੋ ਰਹੀ ਹੈ। ਤਾਂ ਦੋਨੇ ਟਰੈਕਟਰ ਟਰਾਲੀਆਂ ਜਿਸ ਤਰੀਕੇ ਰਾਹ ਰੋਕ ਕੇ ਖੜੀਆਂ, ਉਸ ਤੋਂ ਤਾਂ ਐਂ ਲੱਗਦਾ ਕਿ ਜਿਵੇਂ ਸੜਕ ਦੇ ਵਿੱਚ ਦੋ ਦੋ ਮਰਲੇ ਦੀਆਂ ਦੋ ਕੋਠੀਆਂ ਪੈ ਗਈਆਂ ਹੋਣ। ਤੇ ਆਉਂਦੇ ਜਾਂਦੇ ਰਾਹੀਆਂ ਨੂੰ ਜਿਨ੍ਹਾਂ ਨੇ ਓਵਰਟੇਕ ਕਰਨਾ ਇਹਨਾਂ ਦੋਨਾਂ ਗੱਡੀਆਂ ਨੂੰ, ਚਾਹੇ ਕੋਈ ਮੋਹਰੇ ਤੋਂ ਆ ਰਿਹਾ ਚਾਹੇ ਕੋਈ ਪਿੱਛੇ ਤੋਂ ਆ ਰਿਹਾ, tractor traali ਨੂੰ ਜਿਨ੍ਹਾਂ ਨੇ ਕਵਰ ਕਰਨਾ ਲੰਘਣਾ ਹੈ, ਉਹਨਾਂ ਨੂੰ ਕੋਈ ਜੱਜਮੈਂਟ ਨਹੀਂ ਹੋ ਰਹੀ। ਔਰ ਦੱਸਿਆ ਜਾ ਰਿਹਾ ਕਿ ਰਾਤ ਦੇ ਵੇਲੇ ਪਹਿਲਾ ਹਾਦਸਾ ਹੁੰਦਾ ਔਰ ਰਾਤ ਵੇਲੇ ਤੁਹਾਨੂੰ ਪਤਾ ਹੁਣ ਸਰਦੀਆਂ 'ਚ ਕਿਵੇਂ ਧੁੰਦ ਪੈ ਜਾਂਦੀ ਹੈ, ਜੱਜਮੈਂਟ ਤਾਂ ਵੈਸੇ ਹੀ 10-20 ਫੁੱਟ ਤੋਂ ਨਹੀਂ ਹੁੰਦੀ, ਤੇ ਜੇ ਰਾਹ ਵਿੱਚ ਇਸ ਤਰੀਕੇ ਤੂੜੀ ਦੀ ਟਰਾਲੀ ਖੜੀ ਹੋਵੇ ਤਾਂ ਕੋਈ ਨੁਕਸਾਨ ਵੱਡਾ ਵੀ ਹੋ ਸਕਦਾ। ਤਾਂ ਵੀਰਾਂ ਨੂੰ ਬੇਨਤੀ ਹੈ ਕਿ ਸਮਝਦੇ ਹਾਂ ਤੁਹਾਡੀ ਮਜਬੂਰੀ ਹੈ ਕਿ ਤੁਸੀਂ ਆਪਣਾ ਮੁਨਾਫਾ ਵੀ ਤੁਹਾਨੂੰ ਚਾਹੀਦਾ ਹੁੰਦਾ, ਪਰ ਇੰਨਾ ਓਵਰਲੋਡ ਨਾ ਕਰਿਆ ਕਰੋ ਕਿ ਟਰਾਲੀ ਦੀ ਹੱਬ ਹੀ ਟੁੱਟ ਜਾਵੇ ਕਿ ਲੈਣੇ ਦੇ ਦੇਣੇ ਪੈ ਜਾਣ। ਔਰ ਆਉਂਦੇ ਜਾਂਦੇ ਬਾਕੀ ਰਾਹੀਆਂ ਦਾ ਵੀ ਖਿਆਲ ਕਰਨਾ ਇੱਕ ਡਰਾਈਵਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਦੂਜੇ ਨੂੰ ਓਨਾ ਕੁ ਰਾਹ ਜ਼ਰੂਰ ਛੱਡੋ ਕਿ ਉਸਨੂੰ ਜੱਜਮੈਂਟ ਹੋ ਜਾਵੇ ਕਿ ਅੱਗੇ ਤੇ ਪਿੱਛੋਂ ਗੱਡੀ ਕਿਹੜੀ ਆ ਰਹੀ ਹੈ। ਦਿਖਾਣੇ ਮੌਕੇ ਦੀ ਪੂਰੀ ਰਿਪੋਰਟ।
ਅੱਛਾ, ਆਪਣੇ ਇਹ ਕੀ ਗੱਲਬਾਤ ਹੋਈ ਹੈਗੀ ਆ ਜੀ?
ਬਾਈ ਇਹਦੀ ਹੱਬ ਟੁੱਟ ਗਈ ਆ।
ਹੱਬ ਟੁੱਟ ਗਈ ਆ।
ਹਾਂਜੀ।
ਕਿੱਥੋਂ ਆਉਂਦੇ ਸੀਗੇ?
ਇਹ ਆਉਂਦਾ ਜੀ ਕੋਟਕਪੂਰੇ ਤੋਂ ਜੀ।
ਕੋਟਕਪੂਰੇ ਤੋਂ ਆਉਂਦੇ ਸੀ। ਜਾ ਕਿੱਧਰ ਰਹੇ ਸੀਗੇ?
ਜਾਂ ਛੇਲੇ ਫੈਕਟਰੀ ਜਾ ਰਹੇ ਸੀਗੇ।
ਅੱਛਾ, ਤੇ ਇਹਦੀ ਹੱਬ ਕਦ ਦੀ ਗੱਲ ਆ ਇਹ?
ਰਾਤ ਦੀ ਗੱਲ ਆ ਜੀ।
ਰਾਤ ਦੀ ਗੱਲ ਹੈਗੀ ਆ।
ਹਾਂਜੀ।
ਤੇ ਜਦੋਂ ਹੱਬ ਵਗੈਰਾ ਟੁੱਟੀ, ਕੋਈ ਹੋਰ ਕੋਈ ਗੱਲਬਾਤ ਤਾਂ ਨਹੀਂ ਹੋਈ?
ਨਹੀਂ ਬਾਈ, ਹੋਰ ਕੋਈ ਗੱਲਬਾਤ ਨਹੀਂ ਹੋਈ।
ਜਾਂ ਕਾਸੇ ਵਿੱਚ ਇਹ ਵੱਜੀ ਜਾਂ ਕੁਛ ਐਸਾ?
ਕਾਸੇ 'ਚ ਨਹੀਂ ਵੱਜੀ ਗਈ।
ਠੀਕ ਆ। ਤੇ ਹੁਣ ਨੁਕਸਾਨ ਤੋਂ ਬਚ ਗਈ ਆ।
ਸਭ ਨੁਕਸਾਨ ਤੋਂ ਬਚ ਗਈ। ਹਾਂਜੀ ਹਾਂਜੀ।
ਤੇ ਹੁਣ ਟਰਾਲੀ ਲੋਡ ਕਰਕੇ ਦੂਜੀ ਜਗ੍ਹਾ ਫਿਰ ਤੋਂ ਦੁਬਾਰਾ ਲਿਜਾ ਰਹੇ ਆ।
ਹਾਂਜੀ ਹਾਂਜੀ।
ਇਹ ਓਵਰਲੋਡ ਨਹੀਂ ਹੈਗੀ?
ਓਵਰਲੋਡ ਦਾ ਚਲੋ ਜਿਹੜੀ ਹੈਗੀ ਹੈਗੀ ਆ ਜੀ।
ਨਹੀਂ, ਦੇਖੋ ਭਾਜੀ, ਜਦੋਂ ਅਸੀਂ ਓਵਰਲੋਡ ਅਸੀਂ ਕਰਦੇ ਹਾਂ, ਹੁਣ ਇੱਥੇ ਦੇਖੋ ਤੁਹਾਡੀ ਟਰੈਲੀ ਇੱਥੇ ਹੈਗੀ ਆ, ਨਾ ਉੱਧਰੋਂ ਕੁਛ ਦਿਸ ਰਿਹਾ ਅਤੇ ਨਾ ਇੱਧਰੋਂ ਕੁਛ ਦਿਸ ਰਿਹਾ ਹੈਗਾ ਆ।
ਹਾਂਜੀ ਹਾਂਜੀ। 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 ਹਾਂਜੀ ਹਾਂਜੀ।
ਜੇ ਓਵਰਲੋਡ ਤੁਹਾਡੀ ਟਰੈਲੀ ਨਾ ਹੋਵੇ ਤਾਂ ਇਹਦੇ ਵਿੱਚ ਤੁਹਾਨੂੰ ਵੀ ਫਾਇਦਾ ਹੈਗਾ ਅਤੇ ਥੋੜ੍ਹੇ ਜਿਹੇ ਅਸੀਂ ਫਾਇਦੇ ਦੇ ਲਈ ਇਹ ਨੁਕਸਾਨ ਤਾਂ ਆਪਣਾ ਹੀ ਹੁੰਦਾ।
ਹਾਂਜੀ। ਹਾਂਜੀ ਹਾਂਜੀ, ਇਹ ਤਾਂ ਗੱਲ ਹੈ।
ਇਸ ਗੱਲ ਮੰਨਦੇ ਆ ਨਾ ਵੀ ਫਾਇਦਾ ਜੇ ਅਸੀਂ ਥੋੜ੍ਹਾ ਜਿਹਾ ਲੈਣ ਲਈ ਅਤੇ ਆਹ ਵੱਡੇ ਸਾਰੇ ਨੁਕਸਾਨ ਦੇ ਲਈ ਅੱਜ ਸਾਨੂੰ ਕਿੰਨਾ ਟਾਈਮ ਬਰਬਾਦ ਕਰਨਾ ਪਿਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਜੇ ਸਮਾਨ ਹੀ ਉਨਾ ਕੁ ਹੋਵੇ ਤਾਂ ਹੱਬ ਵੀ ਨਾ ਟੁੱਟਦੀ।
ਹਾਂਜੀ। ਇਹ ਤਾਂ ਗੱਲ ਹੈਗੀ ਆ।
ਠੀਕ ਹੈ ਨਾ? ਅੱਗੇ ਤੋਂ ਮਤਲਬ ਤੁਹਾਨੂੰ ਇਹ ਧਿਆਨ ਰੱਖਣਾ ਚਾਹੀਦਾ ਹੈ।
ਚੱਕਰ ਇਹ ਹੈ ਜੀ, ਸਾਨੂੰ ਇਹ ਚੀਜ਼ ਦਾ ਮਾਲਕਾਂ ਨੂੰ ਪਤਾ ਹੀ ਇਹ ਚੀਜ਼ ਬਾਰੇ ਤਾਂ।
ਅੱਛਾ, ਤੁਸੀਂ ਤੇ ਲੋਡ ਕਰ ਦੇਣਾ।
ਹਾਂਜੀ। ਅਸੀਂ ਤਾਂ ਲੇਬਰ ਵਾਲੇ, ਅਸੀਂ ਤਾਂ ਲੋਡ ਕਰਨੀ ਹੈ ਜੀ।
ਇਹ ਤਾਂ ਮਾਲਕ ਨੂੰ ਚਾਹੀਦਾ ਵੀ ਮਤਲਬ ਮਾਲ ਹੀ ਉਨਾ ਲਦਾਵੇ ਜਿੰਨਾ ਕੁ ਮਤਲਬ ਹੈ ਕਿ ਸੜਕ ਅੱਗੇ ਪਿੱਛੇ ਤੋਂ ਦਿਸਦੀ ਰਹੇ।
ਮਾਲਕ ਨੂੰ। ਹਾਂਜੀ ਇਹ। ਹਾਂਜੀ ਹਾਂਜੀ।
ਠੀਕ ਹੈ।
ਠੀਕ ਹੈ। ਓਏ ਪੱਪੇ ਦੇ ਬਿਆਨ ਇੱਕ।